ਇਹ ਵੀ ਹੈ ਕੀਤੀ ਜਾ ਰਹੀ ਹੈ ਕੀ ਕਾਰਨ ਆ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ 26 ਜਨਵਰੀ ਦੇ ਮੱਦੇ ਨਜ਼ਰ ਰੱਖਦੇ ਹੋਏ ਵੱਖ-ਵੱਖ ਡਿਊਟੀਆਂ ਲਗਾਈਆਂ ਗਈਆਂ ਨੇ ਜਿਸ ਦੇ ਦੌਰਾਨ ਅੱਜ ਅਸੀਂ ਰੇਲਵੇ ਸਟੇਸ਼ਨ ਦੀ ਚੈਕਿੰਗ ਤੇ ਕਰਨ ਆਏ ਹਾਂ ਇਸ ਦੇ ਵਿੱਚ ਸਾਡੇ ਨਾਲ ਡੀਐਸਪੀ ਸਿਟੀ 1 ਹਰਬੰਸ ਸਿੰਘ ਜੀ ਡੀਐਸਪੀ ਮਨਮੋਨ ਸਰਨਾ ਜੀ ਐਸਐਚਓ ਕੋਤਵਾਲੀ ਐਸਐਚਓ ਕਨਾਲਕਰੋਨੀ ਤੇ ਬਾਕੀ ਸਾਡੀ ਪੀਸੀਆਰ ਦੀ ਟੀਮ ਸਾਡੇ ਨਾਲ ਹੈਗੀ ਆ ਇਸ ਤੋਂ ਇਲਾਵਾ ਐਂਟੀ ਸੈਬਰਟਾਈਜ਼ ਟੀਮ ਦੀ ਵੀ ਹੈਗੀ ਹੈ ਅਸੀਂ ਵੱਖ-ਵੱਖ ਟੀਮਾਂ ਜਿਹੜੀਆਂ ਹੈਗੀਆਂ ਨੇ ਬਣਾਇਆ ਨੇ ਜਿਹਦੇ ਵਿੱਚ ਕੁਝ ਟੀਮਾਂ ਸਾਡੀ ਪਲੇਟਫਾਰਮ ਦੀ ਚੈਕਿੰਗ ਕਰ ਰਹੀਆਂ ਨੇ ਕੁਝ ਜਿਹੜੀਆਂ ਜਿੱਥੇ ਪਬਲਿਕ ਦੇ ਵਹੀਕਲ پارک ਹੁੰਦੇ ਨੇ ਉਹਨਾਂ ਦੀ ਸਾਡੀ ਚੈਕਿੰਗ ਕੀਤੀ ਜਾ ਰਹੀ ਹੈ ਕੋਸ਼ਿਸ਼ ਜਿਤੇ ਟਿਕਟਾਕ ਵਗੈਰਾ ਕੱਟੀਆਂ ਜਾਂਦੀਆਂ ਜਿੱਥੇ ਪਬਲਿਕ ਦੀਆਂ ਕਤਾਰਾਂ ਹੁੰਦੀਆਂ ਲੈਂਣਾ ਲੱਗੀਆਂ ਹੁੰਦੀਆਂ ਨੇ ਸੋ ਅਸੀਂ ਵਕ ਵਕ ਟੀਮਾਂ ਬਣਾ ਕੇ ਵਕ ਵਕ ਪਲੇਸਸ ਦੀ ਚੈਕਿੰਗ ਕਰ ਰਹੇ ਹਾਂ ਇਸ ਤੋਂ ਇਲਾਵਾ ਵੀ ਸਾਡੇ ਵੱਲੋਂ ਜਿਹੜੇ ਮੇਨ ਮਾਰਕੀਟ ਜਗ੍ਹਾ ਹੈਗੀਆਂ ਉਹਨਾਂ ਤੇ ਫਲੈਗ ਮਾਰਚ ਆਰਗੇਨਾਈਜ਼ ਕੀਤੇ ਜਾ ਰਹੇ ਨੇ ਤੇ ਜਿਹੜੇ ਰੇਲਵੇ ਸਟੇਸ਼ਨ ਤੋਂ ਇਲਾਵਾ ਜਿਹੜੇ ਹੋਟਲਸ ਹੈਗੇ ਆ ਜਾਂ ਧਰਮਸ਼ਾਲਾ ਸਰਾਹ ਜਿੱਥੇ ਲੋਕ ਆ ਕੇ ਠਹਿਰਦੇ ਨੇ ਉਹਨਾਂ ਜਗ੍ਹਾ ਦੀ ਵੀ ਅਸੀਂ ਚੈਕਿੰਗ ਕਰ ਰਹੇ ਹਾਂ ਇਸ ਤੋਂ ਇਲਾਵਾ ਰਾਤ ਨੂੰ ਜਿਹੜਾ ਹੈਗਾ ਸਾਡੇ ਵੱਲੋਂ ਸਪੈਸ਼ਲ ਚੈਕਿੰਗ ਮਿਆਨ ਚਲਾਇਆ ਜਾ ਰਿਹਾ ਹੈ ਕਿ ਤਾਂ ਕਿ ਜਿਹੜਾ 26 ਜਨਵਰੀ ਦਾ ਤਿਹਾਰ ਹੈਗਾ ਇਹਨੂੰ ਆਪਾਂ ਵਧੀਆ ਤਰੀਕੇ ਨਾਲ ਮਨਾਈਏ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੁੰਦਾ ਤੇ ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਇਸ ਤਿਹਾਰ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਲਿਆ ਜਾਵੇ ਤਾਂ ਕਿ ਜਿਹੜਾ ਕਿ ਰਿਪਬਲਿਕ ਦੇ ਸਾਡੇ ਇੰਡੀਆ ਦਾ ਇੱਕ ਮੇਨ ਤਿਹਾਰ ਹੁੰਦਾ ਤੇ ਇਸ ਦੇ ਨਾਲ ਨਾਲ ਅਸੀਂ ਜਿਹੜੇ ਕੋਈ ਸ਼ਰਾਰਤੀ ਬੰਦੇ ਨੇ ਉਹਨਾਂ ਨੂੰ ਮੈਸੇਜ ਦੇਵਾਂ ਚਾਹਾਂਗੇ ਕਿ ਬਠਿੰਡਾ ਪੁਲਿਸ ਵੱਲੋਂ ਜਿਹੜੀ ਹੈਗੀ ਹੈ ਇਸ ਚੀਜ਼ ਦੇ ਸੰਬੰਧੀ ਬੜੀ ਸਖਤੀ ਬਣਾਈ ਜਾ ਰਹੀ ਹੈ ਜਿਹੜਾ ਵੀ ਬੰਦਾ ਕੋਈ ਸ਼ੱਕੀ ਚੀਜ਼ ਜਾਂ ਸ਼ੱਕੀ ਵਸਤੂ ਜਾਂ ਇਦਾਂ ਦੀ ਕੋਈ ਚੀਜ਼ ਕਿਸੇ ਦੇ ਧਿਆਨ ਦੇ ਵਿੱਚ ਆਉਂਦੀ ਤਾਂ ਸਾਡੇ ਨਾਲ ਇ ਜੇਕਰ ਸਾਡੇ ਵੱਲੋਂ ਕੋਈ ਸੇ ਬੰਦੇ ਨੂੰ ਅਸੀਂ ਸਾਡੇ ਧਿਆਨ ਦੇ ਵਿੱਚ ਆਉਂਦਾ ਕੋਈ ਸ਼ੱਕੀ ਬੰਦਾ ਮਿਲਦਾ ਤਾਂ ਉਹਦੇ ਖਿਲਾਫ ਵੀ ਸਖਤ ਕਾਰਵਾਈ ਵੀ ਕਰਾਂਗੇ ਸਰ ਗੱਲ ਕੀਤੀ ਜਾਵੇ ਜਿਸ ਤਰ੍ਹਾਂ ਇਹ ਤਿਹਾਰ ਆਗਾ ਕੋਈ ਕਿਸੇ ਤਰ੍ਹਾਂ ਦੀ ਕੋਈ ਇਨਪੁਟ ਵੀ ਹੈ ਤੁਹਾਡੇ ਕੋਲ ਅ ਡੈਫੀਨਿਟਲੀ ਹਰੇਕ ਵਾਰ ਹਰੇਕ ਸਾਲ ਜਦੋਂ ਵੀ ਪਬਲਿਕ ਡੇ ਦੇ ਉੱਪਰ ਸਾਨੂੰ ਕੋਈ ਸਪੈਸੀਫਿਕ ਇਨਪੁਟਸ ਹੁੰਦੀਆਂ ਨੇ ਕੋਈ ਜਨਰਲ ਇਨਪੁਟਸ ਹੁੰਦੀਆਂ ਨੇ ਸੋ ਉਹਨਾਂ ਸਾਰੀਆਂ ਇਨਪੁਟਸ ਨੂੰ ਅਸੀਂ ਕਲੱਬ ਕਰਕੇ ਜੇ ਵਕ ਵਕ ਸਿਕਿਉਰਿਟੀ ਪ੍ਰੋਗਰਾਮ ਜਿਹੜੇ ਸਾਡੇ ਵੱਲੋਂ ਬਣਾਏ ਜਾਂਦੇ ਨੇ ਜਿੱਦਾਂ ਅਸੀਂ ਰੇਲਵੇ ਸਟੇਸ਼ਨ ਦੀ ਚੈਕਿੰਗ ਕਰਨ ਵਾਸਤੇ ਆਏ ਆ ਤੇ ਮੇਨ ਮਕਸਦ ਇਹ ਹੁੰਦਾ ਜਿੱਥੇ ਪਬਲਿਕ ਦੀ ਫੁੱਟਫੋਲ ਜ਼ਿਆਦਾ ਹੁੰਦੀ ਹੈ ਪਬਲਿਕ ਦੀ ਪ੍ਰੈਜ਼ੈਂਸ ਜ਼ਿਆਦਾ ਹੁੰਦੀ ਹੈ ਉਹਨਾਂ ਜਗ੍ਹਾਾਂ ਦੇ ਉੱਪਰ ਚੈਕਿੰਗ ਕਰਨਾ ਤੇ ਨਾਲ ਹੀ ਪਬਲਿਕ ਨੂੰ ਵੇਅਰ ਵੀ ਕਰਨਾ ਵੀ ਕਿਸੇ ਤਰ੍ਹਾਂ ਦੀ ਜੇਕਰ ਕਿਸੇ ਚੀਜ਼ ਸਾਡੇ ਨਾਲ ਉਸ ਚੀਜ਼ ਦੀ ਇਨਫੋਰਮੇਸ਼ਨ ਵੀ ਸ਼ੇਅਰ ਕੀਤੀ ਜਾਵੇ ਸਰ ਫਰੀਡਪੋਰਟ ਜਿਸ ਤਰ੍ਹਾਂ ਘਟਨਾ ਵਾਪਰੀ ਵਿਸ਼ੇ ਸਾਲ ਵੀ ਇੱਥੇ ਬਠਿੰਡਾ ਦੇ ਵਿੱਚ ਘਟਨਾ ਵਾਪਰੀ ਸੀ ਉਸ ਨੂੰ ਲੈ ਕੇ ਵੀ ਕਿਸੇ ਤਰ੍ਹਾਂ ਦਾ ਤੁਹਾਡੇ ਵੱਲੋਂ ਵੱਖਰੇ ਪ੍ਰਬੰਧ ਕੀਤੇ ਜਾ ਰਹੇ ਆ ਜੀ ਸਾਡੇ ਵੱਲੋਂ ਜਿਹੜੇ ਹੈਗੇ ਨੇ अर्ਲੀ ਮਾਰਨਿੰਗ ਟੀਮ ਚੈਕਿੰਗ ਵਾਸਤੇ ਲਗਾਇਆ ਕੰਨਿਆਂ ਨੇ ਕੁਝ ਛੜੀ ਜਿਹੜੀ ਪੈਟਰੋਲਿੰਗ ਜਿਹੜੀ ਹੈਗੀ ਉਹਨੇ ਅਸੀਂ ਵੱਧ ਪੈਟਰੋਲਿੰਗ ਲਗਾਈਆਂ ਨੇ ਜਿਹੜੇ ਸਾਡੇ ਇੰਟਰ ਡਿਸਟ੍ਰਿਕਟ ਨਾਕੇ ਨੇ ਇੰਟਰਸਟੇਟ ਨਾਕੇ ਨੇ ਤੇ ਹਾਈ ਟੈਕ ਨਾਕੇ ਨੇ ਉਹਨਾਂ ਨੂੰ ਵੀ ਅਲਰਟ ਕੀਤਾ ਗਿਆ ਹੈ ਤਾਂ ਕਿ ਕਿਸੇ ਦੇ ਵਿੱਚ ਅਨਸਕਾਮੀ ਘਟਣਾ ਨੂੰ ਅੰਜਾਮ ਹੋਣ ਤੋਂ ਪਹਿਲਾਂ ਹੀ ਰੋਕਿਆ ਜਾ ਸਕੇ। ਥੈਂਕ ਯੂ ਸਰ ਜਿਸ ਤਰ੍ਹਾਂ ਗੱਲ ਕਰੀਏ ਰੇਲਵੇ ਸਟੇਸ਼ਨ ਐਪਰੋਚ ਕੋਲ ਜਾਦੇ ਹੁੰਦੇ ਨੇ ਕਿ ਟੈਕਨੀਕਲ ਸੋਰਸਸ ਦੀ ਵੀ ਮਤਲਬ ਲਈ ਯਾਨੀ ਸਕੈਨਿੰਗ ਵਗੈਰਾ ਇਹਦੇ ਵਿੱਚ ਸਾਡੇ ਕੋਲ ਐਂਟੀ ਸਬਟਰੋਟਸ ਟੀਮ ਅਸੀਂ ਨਾਲ ਲੈ ਕੇ ਆਏ ਆ ਸਾਡੇ ਕੋਲ ਡੌਗ ਸਪੋਰਟ ਦੀ ਟੀਮ ਵੀ ਹੈਗੀ ਹੈ ਇਸ ਤੋਂ ਇਲਾਵਾ ਜਿਹੜੇ ਅਸੀਂ ਟੈਕਨੀਕਲ ਸਾਡੇ ਮੁੰਡੇ ਹੈਗੇ ਨੇ ਜਿਹੜੇ ਵਾਹਨ ਐਪਰਾਈ ਜਿਹੜੇ ਵਹੀਕਲਸ ਹੈਗੇ ਨੇ ਉਹਨਾਂ ਦੇ ਚੈਕਿੰਗ ਕਰ ਰਹੇ ਆ ਸੋ ਡੈਫੀਨੇਟਲੀ ਅਸੀਂ ਟੈਕਨੋਲੋਜੀ ਦਾ ਜਿਹੜੀ ਯੂਜ਼ ਵੀ ਨਾਲ-ਨਾਲ ਕਰਦੇ ਆ ਕੋਈ ਹਿਰਾਸਤ